ਨੂੰ ਝੱਲਦੇ ਹੋਏ ਕਦੇ ਘਬਰਾਏ ਨਾ ਸੰਤ ਮੇਰੀ ਕੌਮ ਦੇ, ਇੱਕ ਦੋ ਨਹੀਂ ਲੱਖਾਂ ਤੇ ਹਜ਼ਾਰਾਂ ਵਾਰ ਗਏ ਅਜਮਾਏ ਨੇ ਸੰਤ ਮੇਰੀ ਕੌਮ ਦੇ, ਗਏ ਅਜਮਾਏ ਨੇ ਸੰਤ ਮੇਰੀ ਕੌਮ ਦੇ। ਜਿਸ ਤਰ੍ਹਾਂ ਸੰਤ ਭਗਤ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਪਰਖਿਆ ਗਿਆ ਸੀ, ਬੜੀ ਵਾਰੀ ਅਜਮਾਇਆ ਗਿਆ। ਕਿਤੇ ਰਾਜਿਆਂ ਆਪਣੇ ਦਬਾਅ ਪਾਉਣੇ ਚਾਹੇ, ਕਿਤੇ ਪੰਡਤਾਂ ਚੁਗਲੀ ਕੀਤੀ, ਆਪਣੇ ਉੱਚ ਜਾਤੀ ਦੇ ਹੰਕਾਰ ਵਿੱਚ ਆ ਕੇ ਉਹਨਾਂ ਨੂੰ ਦਬਾਉਣਾ ਚਾਹਿਆ, ਪਰ ਅਕਾਲ ਪੁਰਖ ਪਰਮਾਤਮਾ ਦੀ ਲਾਈ ਡੋਰ ਭਗਤ ਰਵਿਦਾਸ ਜੀ, ਜਿਨ੍ਹਾਂ ਦਾ ਜਨਮ ਦਿਹਾੜਾ ਗੁਰਪੁਰਬ ਮਨਾ ਰਹੇ ਹਾਂ ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਸਿੱਖਾਂ ਨੂੰ ਜਾਤੀ ਪਾਤੀ ਤੋਂ ਉੱਚਾ ਉਠਾ ਕੇ ਪੰਜ ਪਿਆਰਿਆਂ ਦਾ ਖਿਤਾਬ ਗੁਰੂ ਪੰਥ ਦਿੱਤਾ, ਪੰਜ ਪਿਆਰਿਆਂ ਨੂੰ ਅੰਮ੍ਰਿਤ ਦੀ ਦਾਤ ਬਖਸ਼ੀ ਅਤੇ ਅੰਮ੍ਰਿਤ ਦੀ ਦਾਤ ਪੰਜ ਪਿਆਰਿਆਂ ਪਾਸੋਂ ਆਪ ਝੋਲੀ ਅੱਡ ਕੇ ਲਈ, ਦਾਤ ਮੰਗੀ। ਬਹੁਤ ਹੀ ਅਮੁੱਲੀ ਦਾਤ, ਮਹਿੰਗੀ ਦਾਤ, ਅੰਮ੍ਰਿਤ ਦੀ ਦਾਤ। ਜਿਸ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨ ਵਾਸਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਪਹਿਲਾਂ ਅੰਮ੍ਰਿਤ ਛਕਣ ਤੋਂ ਗੁਰੂ ਗੋਬਿੰਦ ਰਾਏ ਸਨ। ਗੋਬਿੰਦ ਰਾਏ ਪਾਤਸ਼ਾਹ ਨੇ ਅਰਜ਼ ਕੀਤੀ ਪੰਜ ਪਿਆਰਿਆਂ ਪੰਥ ਦੇ ਚਰਨਾਂ ਵਿੱਚ ਕਿ ਮੈਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨੀ ਚਾਹਣਾ। ਪੰਜ ਪਿਆਰਿਆਂ ਗੁਰੂ ਪੰਥ ਨੇ ਹੁਕਮ ਲਾਇਆ, ਪਾਤਸ਼ਾਹ ਅਸੀਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨ ਵਾਸਤੇ ਸੀਸ ਭੇਟ ਦਿੱਤੇ, ਤੁਸੀਂ ਅੰਮ੍ਰਿਤ ਪ੍ਰਾਪਤ ਕਰਨ ਵਾਸਤੇ ਸਾਨੂੰ ਕੀ ਦਿਓਗੇ? ਤੱਕ ਨਾ ਕਰੋ ਸਾਧ ਸੰਗਤ ਜੀ। ਹੁਣ ਗੋਬਿੰਦ ਰਾਏ ਪਾਤਸ਼ਾਹ ਕਹਿੰਦੇ, ਮੈਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨ ਵਾਸਤੇ ਆਪਣਾ ਸਰਬੰਸ ਵਾਰ ਦਿਆਂਗਾ। ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨ ਵਾਸਤੇ ਸਰਬੰਸ ਵਾਰਿਆ, ਸਾਨੂੰ ਆਪਣੇ ਧੀਆਂ ਪੁੱਤਰ ਬਣਾਇਆ। ਤੇ ਜਦੋਂ ਮਾਤਾ ਸਾਹਿਬ ਦੇਦਾਂ ਮਾਤਾ ਸੁੰਦਰੀ ਨੇ ਪੁੱਛਿਆ ਸੀ, ਪਤੀ ਦੇਵ ਪਰਮੇਸ਼ਰ, ਜਦੋਂ ਸ਼੍ਰੀ ਅਨੰਦਪੁਰ ਤੋਂ ਚੱਲ ਕੇ ਆਏ ਸਾਂ, ਚਾਰੇ ਲਾਡਲੇ ਨਾਲ ਸੀ, ਸਿੱਖੇ ਨਾਲ ਸਿੰਘਾਂ ਦੇ ਨਾਲ ਸੰਗਤਾਂ ਦੇ ਨਾਲ ਚਾਰ ਲਾਲ ਸੀ, ਅੱਜ ਉਹ ਚਾਰ ਲਾਲ ਨਜ਼ਰ ਹੀ ਨਹੀਂ ਆਉਂਦੇ। ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਆ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਉੱਥੇ ਲੱਖ ਨਹੀਂ ਕਹੇ, ਕਰੋੜ ਨਹੀਂ ਕਹੇ, ਹਜ਼ਾਰ ਕਿਉਂ ਕਹੇ? ਉਹਨਾਂ ਚਾਰਾਂ ਵਰਗੇ ਅੱਜ ਹਜ਼ਾਰਾਂ ਦੀ ਤਬਦੀਲ ਵਿੱਚ ਬਦਲਣ ਦੀ ਲੋੜ ਹੈ। ਆਪਾਂ ਧੀਆਂ ਪੁੱਤਰਾਂ ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸਾਂ ਬੇਨਤੀਆਂ ਸੰਤ ਮਹਾਂਪੁਰਖ ਕਰਦੇ ਨੇ। ਜਿੱਥੇ ਭਗਤ ਰਵਿਦਾਸ ਮਹਾਰਾਜ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦਾ ਹੈ, ਇਧਰ ਪਟਨੇ ਦੀ ਧਰਤੀ ਤੇ ਅੱਜ ਇੱਕ ਫਕੀਰ ਅਰਦਾਸ ਕਰਦਾ ਹੈ, ਜਿਹਨੂੰ ਕਿ ਬੜੇ ਉੱਚੇ ਅਹੁਦੇ ਮਿਲਣ ਦੀ ਦਾਤ ਮਿਲੀ ਸੀ, ਪਰ ਕਹਿੰਦਾ ਮੈਨੂੰ ਕਿਸੇ ਲੰਗਰ ਪ੍ਰਸ਼ਾਦੇ ਦੀ ਲੋੜ ਨਹੀਂ, ਮਹਿੰਗੇ ਪਦਾਰਥਾਂ ਦੀ ਲੋੜ ਨਹੀਂ, ਲੋੜ ਹੈ ਤੇ ਆਪ ਦੇ ਦਰਸ਼ਨ ਦਿਦਾਰਿਆਂ ਦੀ, ਹੋਰ ਕਿਸੇ ਦੀ ਲੋੜ ਨਹੀਂ। ਸੰਤ ਮਹਾਂਪੁਰਖ ਜਦੋਂ ਵੀ ਲੋਚਦੇ ਹਨ, ਕੀ ਲੋਚਦੇ ਹਨ? ਦਰਸ਼ਨ ਦਿਦਾਰੇ ਅਕਾਲ ਪੁਰਖ ਪਰਮਾਤਮਾ ਦੇ, ਆਪਣੇ ਗੁਰੂ ਦੇ। ਜਿਵੇਂ ਫੱਕਰ ਸੰਤ ਭਗਤ ਦਰਸ਼ਨ ਦਿਦਾਰੇ ਲੋਚਦੇ ਨੇ, ਦਰਸ਼ਨ ਆਪ ਕਰਕੇ ਸੰਗਤਾਂ ਨੂੰ ਦਰਸ਼ਨ ਦਿਦਾਰੇ ਕਰਾ ਕੇ ਗੁਰਬਾਣੀ ਗੁਰ ਇਤਿਹਾਸ ਦੇ ਨਾਲ ਜੋੜਦੇ ਨੇ। ਉਸ ਵੇਲੇ ਦਾ ਹਾਲ ਆਪ ਦੀ ਸੇਵਾ 'ਚ ਢਾਡੀ ਜੱਥਾ ਇਉਂ ਵੇਲੇ ਕਰਦਾ ਜੀ।
ਅੰਨ ਧਨ ਦੀ ਨਾ ਲੋੜ, ਲੋੜ ਹੈ ਦੀਦਾਰ ਦੀ। ਅੰਨ ਧਨ ਦੀ ਨਾ ਲੋੜ, ਲੋੜ ਹੈ ਦੀਦਾਰ ਦੀ। ਅੰਨ ਧਨ ਦੀ ਨਾ ਲੋੜ, ਲੋੜ ਹੈ ਦੀਦਾਰ ਦੀ। ਸੁਣੋ ਅਰਜ਼ ਦਿਲਦਾਰ ਦੇ ਪਿਆਰਿਆ, ਤਾਂਘ ਦੀਦ ਦੀ ਇਰਾਦਾ ਇਹ ਧਾਰਿਆ।
ਸੁਣ ਅਰਜ਼ ਦਿਲਦਾਰ ਦੇ ਪਿਆਰਿਆ, ਤਾਂਘ ਦੀਦ ਦੀ ਇਰਾਦਾ ਇਹ ਧਾਰਿਆ।
ਤਾਂਘ ਦੀਦ ਦੀ ਇਰਾਦਾ ਇਹ ਧਾਰਿਆ, ਹੋਰ ਸਾਰਾ ਕੁਝ ਮਨ ਚੋਂ ਵਿਸਾਰਿਆ।
ਤਾਂਘ ਦੀਦ ਦੀ ਇਰਾਦਾ ਇਹ ਧਾਰਿਆ, ਹੋਰ ਸਾਰਾ ਕੁਝ ਮਨ ਚੋਂ ਵਿਸਾਰਿਆ।
ਇੱਕ ਭੁੱਖ ਪਰ ਹੋਵੇ ਮੇਰੇ ਅਵਤਾਰ ਦੀ, ਅੰਨ ਧਨ ਦੀ ਨਾ ਲੋੜ, ਲੋੜ ਅੰਨ ਧਨ ਦੀ।
ਅਵਤਾਰ ਦੀ।